STAR AG news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG news channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਸਤਿ ਸ਼੍ਰੀ ਅਕਾਲ ਜੀ, STAR AG news channel ਵੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਰਿਪੋਰਟ ਬੋਬੀ ਵਡਾਲੀ ਦੀ। ਅੰਮ੍ਰਿਤਸਰ ਦੇ ਪੁਤਲੀਘਰ ਇਸਲਾਮਾਬਾਦ ਦੇ ਇਲਾਕੇ ਵਿੱਚ ਦਿਨ ਦਿਹਾੜੇ ਇੱਕ ਨੌਜਵਾਨ ਨੂੰ ਗੋਲੀ ਮਾਰੀ ਅਤੇ ਹੋਇਆ ਗੰਭੀਰ ਜ਼ਖਮੀ। ਗੋਲੀ ਮਾਰਨ ਵਾਲਾ ਵਿਅਕਤੀ ਮੌਕੇ ਤੇ ਹੋਇਆ ਫਰਾਰ, ਪੁਲਿਸ ਕਰ ਰਹੀ ਹੈ ਜਾਂਚ।
ਦੇਖ ਲੈਂਦੇ ਆ ਜੀ, ਦੇਖ ਲੈਂਦੇ ਆ, ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ।
ਤੇ ਹਸਪਤਾਲ ਗਈ ਹੈ।
ਤੇ ਨੰਬਰ ਉਹਦਾ ਨੰਬਰ
ਨੰਬਰ ਦਿਓ।
ਸਰਬਜੀਤ ਦਾ ਨੰਬਰ ਨਹੀਂ ਮੇਰੇ ਕੋਲ ਪੁੱਤਰ ਹੈਗਾ।
ਉਹਦੇ ਨਾਲ ਹੋਰ ਕੌਣ ਗਿਆ, ਉਹਦਾ ਨੰਬਰ ਦੇ ਦਿਓ ਨਾ। ਤੁਹਾਨੂੰ ਕਿਹੜੇ ਨੰਬਰ ਤੋਂ ਕਾਲ ਆਈ ਹੈ?
ਕੋਲ ਤੇ ਇੱਥੋਂ ਵੇਖ ਲਓ, ਸ਼ਰਬਜੀਤ ਲਿਖਿਆ ਕਿਤੇ, ਪੜ੍ਹ ਕੇ ਵੇਖ ਲਓ, ਮੈਨੂੰ ਇਹ ਨਹੀਂ ਪਤਾ ਨੰਬਰ ਕੋਲ।
ਕੀ ਹੈਗਾ ਪਾਸਵਰਡ? ਮੈਂ ADCP 1 ਗੱਲ ਕਰ ਰਹੀ ਹਾਂ, ਪਾਸਵਰਡ ਲਾ ਕੇ, ਠੀਕ ਹੈ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੁਰਿੰਦਰ ਕੌਰ ਜੀ।
ਅੱਛਾ, ਤੇ ਕਿੱਥੇ ਰਹਿੰਦੇ ਤੁਸੀਂ?
ਅਸੀਂ ਇਸਲਾਮਾਬਾਦ ਚੌਂਕ ਅੰਮ੍ਰਿਤਸਰ 'ਚ।
ਤੇ ਕੀ ਮਸਲਾ ਹੋਇਆ ਜੀ?
ਪਤਾ ਨਹੀਂ ਮੁੰਡੇ ਦੀ ਕੋਈ ਲਾਗ ਡਾਟ, ਪਤਾ ਨਹੀਂ ਕਿਸ ਕੇ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਕੀ ਲਾਗ ਡਾਟ ਸੀਗੀ। ਤੇ ਜਵਾਈ ਸਾਡੀ ਵੱਡੀ ਭਤੀਜੀ ਮੇਰੀ ਹਸਪਤਾਲ ਦਾਖਲ ਹੈ ਸਿਵਲ ਉਹਦੇ ਟੀਵੀ ਸੈਂਟਰ 'ਚ। ਇਹ ਆਇਆ ਸੀ, ਰੋਟੀ ਦੇਣ ਗਿਆ ਉਹਨੂੰ ਤੇ ਰਾਹ 'ਚ ਮੁੰਡਾ ਕੋਈ ਲਵਪ੍ਰੀਤ ਹੈਗਾ, ਉਹਨੇ ਗੋਲੀਆਂ ਮਾਰਤੀਆਂ। ਇੱਕ ਗੋਲੀ ਉਹਦੇ ਮੋਢੇ ਤੇ ਵੱਜੀ ਹੈ ਤੇ ਇੱਕ ਇੱਥੇ ਵੱਜੀ। ਮੁੰਡਾ ਭੱਜਾ ਘਰ ਆਇਆ ਰੋਂਦਾ ਮੇਰੇ ਕੋਲ, ਭੂਆ ਜੀ, ਭੂਆ ਜੀ, ਮੈਂ ਮਰ ਗਿਆ ਜੇ। ਮੈਂ ਪੁੱਤ ਕੀ ਹੋਇਆ? ਇਹ ਮੈਨੂੰ ਲਵ ਗੋਲੀਆਂ ਮਾਰ ਗਿਆ। ਤੇ ਬਸ ਉਹਨੇ ਜੀ ਅਸੀਂ ਸਾਰੀ ਪੁਲਿਸ ਬਹੁਤ ਸੱਦ ਲਈ, ਐਂਬੂਲੈਂਸ ਸੱਦੀ, ਐਂਬੂਲੈਂਸ ਲੱਦ ਕੇ ਲੈ ਗਈ ਮੁੰਡੇ ਨੂੰ। ਹੁਣ ਫਿਰ ਸਿਵਲ ਹਸਪਤਾਲ ਲੈ ਕੇ ਗਈ, ਮੈਨੂੰ ਇਹ ਵੀ ਨਹੀਂ ਪਤਾ ਫਿਰ।
ਪੁਲਿਸ ਕੀ ਕਹਿੰਦੀ ਹੁਣ?
ਪੁਲਿਸ ਵੇਖੋ ਹੁਣ ਕੀ ਕਹਿੰਦੇ ਨੇ, ਉੱਥੋਂ ਤੋਂ ਨਾ ਫੋਨ ਕਰਕੇ ਕਹਿੰਦੇ ਰੇਡ ਪਾ ਦਿੱਤਾ ਕੋਟ ਖਾਲਸਾ। ਇੱਥੋਂ ਤੇ ਲੈ ਗਏ ਨੇ ਮੁੰਡੇ ਨੂੰ ਐਂਬੂਲੈਂਸ 'ਚ ਪਾ ਕੇ।
ਮਾਮਲਾ ਇਸਲਾਮਾਬਾਦ ਜਿਹੜਾ ਹੋਇਆ ਜੀ?
ਉਹ ਇੱਥੇ ਕਰੀਬ 10:45 ਵਜੇ ਨਾ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਆ। ਸ਼ਰਨਜੀਤ ਨਾਂ ਦੀ ਲੇਡੀ ਆ, ਉਹਦਾ ਹਸਬੈਂਡ ਸੀ ਅਮਨਪ੍ਰੀਤ, ਉਹਨੂੰ ਗੋਲੀ ਲੱਗੀ ਹੈ। ਉਹ ਕੋਈ ਪੁਰਾਣੇ ਕੋਈ ਰਿਲੇਸ਼ਨ ਦੱਸ ਰਿਹਾ ਜੀ, ਨਵਪ੍ਰੀਤ ਨਾਂ ਦਾ ਲੜਕਾ ਹੈ ਸ਼ਾਇਦ, ਉਹਨੇ ਉਹਨੂੰ ਗੋਲੀ ਮਾਰੀ ਹੈ। ਤੇ ਗਾਂਹ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸਿਵਲ ਹਸਪੀਟਲ ਜਾ ਰਹੇ ਹਾਂ ਚੈੱਕ ਕਰ।
ਕੋਈ ਸੀਸੀਟੀਵੀ ਆਈ ਸਾਹਮਣੇ?
ਸੀਸੀਟੀਵੀ ਚੈੱਕ ਕਰ ਰਹੇ ਹਾਂ ਜੀ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ।
ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਦੋ ਦੱਸਦੇ ਆ ਜੀ, ਦੋ ਲੱਗੀਆਂ ਨੇ।
ਕਿੰਨੇ ਜਣੇ ਹੈਗੇ?
ਇੱਕ ਜਣਾ ਸੀ ਜੀ ਲੜਕਾ, ਨਵਪ੍ਰੀਤ ਸੀ ਉਹਦਾ ਨਾਂ, ਤੇ ਬਾਕੀ ਕਰ ਰਹੇ ਹਾਂ ਜੀ ਵੈਰੀਫਾਈ ਸਾਰਾ।
ਠੀਕ। ਕਾਰਵਾਈ ਸਰ?
ਕਾਰਵਾਈ ਹੁਣ ਉਹਦਾ ਬਿਆਨ ਲਿਖਦੇ ਹਾਂ ਜੀ, ਮਤਲਬ ਪਹਿਲਾਂ ਲੜਕੇ ਦਾ ਜਾ ਕੇ ਦੇਖਦੇ ਹਾਂ ਉਹਦੀ ਕੀ ਪੋਜੀਸ਼ਨ ਹੈਗੀ ਹੈ, ਫਿਰ ਉਹਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕਰਾਂਗੇ।
ਠੀਕ ਹੈ, thank you.